ਜੀ ਸਵਾਗਤ ਹੈ ਤੁਹਾਡਾ Tractor and Jeep Information channel ਤੇ। ਜਿਵੇਂ ਤੁਹਾਨੂੰ ਆਪਾਂ ਕੱਲ ਕਿਹਾ ਸੀਗਾ ਵੀ ਆਪਾਂ ਜੀਪ ਦੀ ਰਬਿੰਗ ਕਰਾਂਗੇ, ਦੇਖੋ ਕਿੰਨਾ ਬੁਰਾ ਹਾਲ ਉਹਦੇ, ਸਕ੍ਰੈਚ ਦਿਖਾਈ ਉਰੇ। ਆਹ ਦੇਖੋ ਜੀ ਕਿਵੇਂ ਸਕ੍ਰੈਚ ਪੈ ਰਹੇ ਨੇ। ਦੇਖੋ ਹੁਣ ਆਪਾਂ ਰਬਿੰਗ ਕਰਾਂਗੇ ਇਹਦੀ, ਇੱਕ ਵਾਰੀ ਆਪਾਂ ਸਫਾਈ ਕਰ ਲਈਏ ਗੱਡੀ ਦੀ ਕੇਰਾਂ ਪਾਣੀ ਨਾਲ।
ਉਹ ਦਿਖਾਉਣੇ ਕਿੱਥੇ ਪਏ ਨੇ ਆਪਣੇ ਉਹ ਅਸੀਂ
ਹਾਂਜੀ, ਉਹ ਦੇਖ ਲਓ ਰਬਿੰਗ।
ਤੁਹਾਨੂੰ ਦੱਸਦੇ ਆ। ਜਿਹੜੀ ਤਾਂ ਆਹ ਉੱਪਰ ਵਾਲੀ ਹੈ ਕਾਲੀ, ਇਹ ਤਾਂ ਸ਼ਾਈਨ ਵਾਲੀ ਹੈ। ਜਿਹੜੀ ਥੱਲੇ ਵਾਲੀ ਹੈ ਡਲਨੈਸ ਸਾਫ਼ ਕਰਨ ਵਾਲੀ ਹੈ, ਜਿਵੇਂ ਗੰਦ ਗੰਦ ਮੰਦ ਹੁੰਦਾ, ਸਕ੍ਰੈਚ ਸਕਰੂਚ ਹੁੰਦੇ ਨੇ, ਗੱਡੀ ਡੱਲ ਜਿਹੀ ਨਹੀਂ ਪੈ ਜਾਂਦੀ।
ਇਹ ਜਿਵੇਂ ਸਕ੍ਰੈਚ ਸਕਰੂਚ ਨੇ।
ਆਹ ਥੱਲੇ ਵਾਲੀ ਉਹਦੇ ਵਾਸਤੇ ਹੈ,
ਆ ਦੇਖੋ ਜੀਪ ਦਾ ਬੁਰਾ ਹਾਲ ਹੋਇਆ ਪਿਆ ਜੀ,
ਇਹ ਸ਼ਾਈਨਿੰਗ ਵਾਲੀ ਹੈ।
ਤੇ ਘਰੀਂ ਕਰਾਂਗੇ। ਜੇ ਖਰਾਬ ਹੋ ਜੂ ਤਾਂ ਵੀ ਕੋਈ ਚੱਕਰ ਨਹੀਂ ਹੈ ਬਾ, ਵੈਸੇ ਖਰਾਬ ਆਪਾਂ ਹੋਣ ਨਹੀਂ ਦਿੰਦੇ, ਕਿਉਂਕਿ ਢਿੱਡੋਂ ਸਿੱਖ ਕੇ ਤਾਂ ਕੋਈ ਆਉਂਦਾ ਨਹੀਂ ਹਨਾ, ਸਿੱਖੇ ਤੋਂ ਹੀ ਬੰਦਾ ਬਣਦਾ।
ਹੂੰ ਹੂੰ ਸਹੀ ਗੱਲ ਹੈ, ਉਹ ਸਹੀ ਗੱਲ ਹੈ।
ਮੜ ਜਾ ਕਰ ਜਾ ਪੁੱਤ।
ਕਰਤੀ ਓਪਨ, ਸਫਾਈ ਕਰਤੀ ਸਾਡੇ ਜੈਦੇਵ ਸਿੰਘ ਨੇ ਤੇ ਮਨਪ੍ਰੀਤ ਨੇ।
ਪਹਿਲਾਂ ਢੱਕਣੀ ਤੂੰ ਲਾ ਲਈ ਮਾਰੀ। ਖਿੱਚ ਲੈ ਜ਼ੋਰ ਦੀ, ਇੱਕ ਪਾਸੇ ਖਿੱਚ ਲਾ।
ਲੋ ਜੀ, ਆਹ ਚੀਜ਼ ਨਿਕਲਦੀ ਆ ਵਿੱਚੋਂ। ਆਮ ਹੈ ਜੀ, ਕਿਸੇ ਲੈਣੀ ਸੱਠ ਕੁ ਰੁਪਈਆਂ ਦੀ ਹੈ ਨਾ ਇਹ, ਸੱਠ ਕੁ ਰੁਪਈਆਂ ਦੀ ਆ ਹੈ, ਇੱਕ ਸੌ ਨੱਬੇ ਦੀ ਆ ਦਿੱਤੀ ਹੈ।
ਹੂੰ ਪੰਜਾਹ ਸੱਠ ਰੁਪਏ ਨਹੀਂ ਆ। ਹਜੇ ਹਜੇ ਨਾ ਮਾਰੀ ਮਨਪ੍ਰੀਤ, ਹਜੇ ਇਹਨੂੰ ਮਾੜਾ ਜਿਹਾ ਹੋ ਲੈਣ ਦੇ, ਸੁੱਕ ਲੈਣ ਦੇ, ਲੱਗ ਕੇ ਚੰਗਾ ਹਵਾ ਲੱਗੂ ਨੂੰ ਮਾੜੀ ਜਿਹੀ।
ਸਵਾਦ ਆ ਯਾਰ, ਪੜਾਕ ਦਾ ਨਾ।
ਇਹ ਬੋਰਡ ਨੇ ਪਹਿਲਾਂ ਪੜਾਕਾ ਪਕਜਿਆ ਇਹਦੀ ਸੁੱਚ।
ਲੋ ਜੀ, ਸ਼ਾਈਨਿੰਗ ਵਾਲਾ ਮਾਰਦਾ ਹੀ ਹੁਣ ਤੇ।
ਇਹ ਅਲੱਗ ਤੋਂ ਆ ਜੀ, ਇਹਨੂੰ ਆਪਾਂ ਬਾਅਦ ਚ ਕੋਡ, ਅਗਲਾ ਕੋਡ ਇਹਦਾ ਮਾਰਾਂਗੇ ਜੀ।
ਹੂੰ ਹਾਂ
ਹਾਂਜੀ, ਮੇਰੀ ਕੇਰਾਂ ਦੀ ਆਹ ਜ਼ਿਆਦੇ ਉਹ ਹੋ ਜਾਣ ਦੇ ਸਾਰੇ, ਇਹ ਦੂਈ ਆ।
ਜੀ, ਦੇਖੋ ਹੋ ਰਿਹਾ। ਇਹ ਤੋਂ ਬਾਅਦ ਤੁਹਾਨੂੰ ਆਪਾਂ ਗੱਡੀ ਦਿਖਾਉਣੇ ਆ, ਇਹ ਤੁਹਾਨੂੰ ਐਂਡ ਤੇ ਦਿਖਾਉਂ ਕੀ ਬਣ ਗਿਆ ਇਹਦਾ, ਵੀ ਕਿਵੇਂ ਗੱਲਬਾਤ ਹੈ ਇਹਦੀ।
ਐ ਤਾਂ ਅਸੀਂ ਖੇਡਾਂ ਕਰਦੇ ਆ।
ਹਜੇ ਤਾਂ ਜੀ ਐਕਸਪੈਰੀਮੈਂਟ ਕਰ ਰਹੇ ਆ, ਲਾਗੇ ਰਬਿੰਗ ਕਰਨ। ਲੋ ਜੀ,
ਬੜਾ ਬੁਰਾ ਹਾਲ ਸੀ ਜੀ ਜੀਪ ਦਾ।
ਲੈ ਉਧਰੋਂ ਦਿਖਾਈ ਮੈਨੇ।
ਲਓ ਜੀ, ਦੇਖ ਸਕਦੇ ਹੋ ਤੁਸੀਂ ਰਬਿੰਗ ਚੱਲ ਰਹੀ ਆ ਜੀ ਹਜੇ ਹਜੇ ਦੋ। ਲਓ ਜੀ, ਮੋਟਰਸਾਈਕਲ ਤੇ ਮਾਰਿਆ ਸੀਗਾ, ਦੇਖੋ ਚੈੱਕ ਕਰੋ, ਸ਼ਾਈਨ ਮੂੰਹ ਦੀਂਦਾ ਜੀ ਵਿੱਚ ਦੀ। ਗੱਡੀ ਤੇ ਵੀ ਐਂ ਦਿਖੂਗਾ ਜੀ, ਦੇਖ ਸਕਦੇ ਹੋ ਤੁਸੀਂ। ਹਜੇ ਗੱਡੀ ਦੀ ਰਬਿੰਗ ਚੱਲ ਰਹੀ ਹੈ।
ਲੋ ਜੀ,
ਹਾਂਜੀ ਜੀ, ਮੈਂ ਘਰੇ ਨਹੀਂ।
ਲੋ ਜੀ, ਦੇਖੋ ਲਾਗੇ ਕਰਨ, ਫਿਨਿਸ਼ਿੰਗ ਦੇਖੋ।
ਫਿਨਿਸ਼ਿੰਗ ਆਉਣ ਲੱਗ ਗਈ ਇੱਥੇ ਹੱਥ ਆ ਲੈ ਐ ਨਾ ਉਰੇ ਤਾਂ ਨਜ਼ਾਰਾ ਆ ਗਿਆ।
ਹੂੰ
ਹਜੇ ਤਾਂ ਜਦੋਂ ਦੂਈ ਵੱਜੀ ਉਹਦੇ ਵਾਲੀ।
ਪਹਿਲਾਂ ਉੱਪਰ ਹੀ ਮਾਰੋ ਜੀ, ਉੱਪਰ ਹੀ ਬੋਨਟ ਤੇ ਜੀ। ਗ੍ਰਾਈਂਡਰ ਨੂੰ ਦਮ ਦਵਾ ਦਿਆ ਕਰ।
ਲੋ ਦੇਖੋ ਜੀ ਫਿਨਿਸ਼ਿੰਗ
ਇਹ ਤਾਂ ਲਾਪਰੀ ਤੋਂ ਲੈ ਉਹ। ਕਿਉਂ ਲਾਪਰੀ ਦਾ
ਕਿਵੇਂ ਹੈ, ਕਿਉਂ ਕਿਵੇਂ ਲੱਗ ਰਹੀ ਹੋਈ?
ਪੂਰਾ ਹੀ ਗੁੱਡ ਹੈ ਮਾਹੌਲ ਪੂਰਾ। ਬਣ ਗਈ ਗੱਲ। ਬੜਾ ਬੁਰਾ ਹਾਲ ਹੋ ਰਿਹਾ ਸੀ। ਸਹੀ ਗੱਲ ਹੈ। ਦੇਖ ਮਾਨੋ ਬਣਾ।
ਹੋਰ ਲੈ ਦੇਖੋ ਜੀ ਫਿਨਿਸ਼ਿੰਗ।
ਲਓ ਬਾਈ ਜੀ, ਆਹ ਦੇਖੋ ਹੁਣ ਬਣ ਗਈ ਗੱਲ।
ਨਾਲੇ ਇੱਥੇ ਦੇਖੋ ਜੀ,
ਇਧਰ ਸ਼ਾਈਨ ਦੇਖੋ ਜੀ, ਇਧਰ ਚੈੱਕ ਕਰਾ, ਸ਼ਾਈਨ ਸ਼ਾਈਨ ਚੈੱਕ ਕਰਾ।
ਆ ਮਾੜੀ ਇੱਥੇ ਆ ਰਹੀ ਕੋਈ ਨਾ। ਹੁਣ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਅੱਗੇ ਵੀ ਦਿਖਾਉਣੇ ਆ ਬਈ ਆਪਾਂ। ਇਹ ਸੈਕਿੰਡ ਕੋਡ ਹੈ ਜੀ, ਆ ਵੀ ਸੈਕਿੰਡ ਕੋਡ ਹੈ।
ਹਾਂ, ਇਧਰ ਮੂੰਹ ਦੇਖ, ਦਿਖਣ ਲੱਗ ਗਿਆ।
ਹੂੰ ਮੂੰਹ ਦੇਖਣ ਲੱਗ ਗਿਆ। ਨਾਲ ਤਾਂ ਭਾਈ ਇੱਥੇ ਚੈੱਕ ਕਰੋ, ਕੁਛ ਨਹੀਂ ਦਿਖਦਾ ਹੈਗਾ। ਨਾਲੇ ਹੁਣ ਇੱਥੇ ਚੈੱਕ ਕਰੋ, ਦੇਖਣ ਲੱਗ ਰਿਹਾ ਫੇਸ। ਹਾਂ ਨਾਲੇ ਇੱਥੇ ਚੈੱਕ ਕਰੋ। ਫਸਟ ਕੋਡ ਲਾ ਰਹੇ ਆ। ਆ ਦਿਖਾ ਦੇ ਕਿ ਬਈ ਕਿਹੜੀ ਕਰੀਮ ਹੈ
ਲਓ ਜੀ, ਲਾਸਟ ਕੋਡ ਲਾ ਰਹੇ ਹਾਂਗੇ।
ਇਹ। ਹੈਗੀ ਹੈ ਜੀ ਆਹਾ,
ਤਿੰਨ ਕੋਡ ਵੱਜੇ ਨੇ ਜੀ, ਤਿੰਨ ਕੋਡਾਂ 'ਚ ਜਾ ਕੇ ਕਿਤੇ ਸਫਾਈ ਆਈ ਹੈ।
ਇਹ ਮੈਨੂੰ ਲੱਗਦਾ ਕਿੰਨੇ ਕੁ ਦੀ ਇਹ ਦੱਸ ਤੂੰ।
ਪੰਜ ਸੌ ਵੀਹ।
ਇਹ ਪੰਜ ਸੌ ਵੀਹ ਦੀ ਹੈ ਜੀ ਇਹ। ਇਹ ਤਾਂ ਥੋੜੀ ਲੱਗਦੀ ਹੈ, ਇਹ ਤੁਹਾਡੇ ਕੰਮ ਬਹੁਤ ਹੋਊਗੀ ਇਹ।
ਇਹ ਥੋੜੀ ਲੱਗਦੀ ਹੈ, ਬਹੁਤ ਵਧੀਆ ਚੀਜ਼ ਹੈ ਇਹ।
ਘਰੇ ਬੁਲਟ ਤੇ ਮਾਰਤੀ ਕਦੇ।
ਇੱਧਰ ਦਿਖਾ ਦੇ, ਹਾਂ ਦੇਖ ਸਕਦੇ ਹੋ ਤੁਸੀਂ। ਤੀਜਾ ਕੋਡ ਆ ਜੀ ਹੁਣ। ਹੁਣ ਇਹ ਸ਼ਾਈਨ ਦੀ ਗੱਲ ਬਣ ਜੂ ਉਹਦੀ। ਜਦੋਂ ਕੰਮ ਕਰਨਾ ਫਿਰ ਸ਼ੌਂਕ ਨਾਲ ਕਰੋ ਹੈ।
ਸਹੀ ਗੱਲ ਹੈ।
ਫਿਰ ਇਹ ਤੋਂ ਬਾਅਦ ਮਾਰਾਂਗੇ ਜੀ ਇਹਦੇ ਗਿੱਲਾ ਕੱਪੜਾ। ਬਹੁਤ ਖਰਾਬ ਹੋ ਰਹੀ ਸੀ ਬਾਈ ਗੱਡੀ।
ਤੁਹਾਨੂੰ ਦਿਖਾਉਣਾ ਬਈ ਤੁਹਾਨੂੰ ਅੱਗੇ ਜੀ। ਫਾਈਨਲ ਟੱਚ ਹੈ। ਆ ਚਾਹੇ ਸ਼ੀਸ਼ੇ 'ਚ ਇਹਦਾ ਮੂੰਹ ਦੇਖ ਲਓ।
ਹਾਂਜੀ,
ਲੈ ਦੇਖੋ, ਲਾਈਟ ਕਿਵੇਂ ਚਮਕ ਰਹੀ, ਲਾਈਟ ਉਹ ਚੱਲ ਰਹੀ ਹੈ।
ਇੰਨਾ ਬੁਰਾ ਹਾਲ ਸੀ ਗੱਡੀ ਦਾ ਵੀ ਤਿੰਨ ਕੋਡਾਂ ਕੋਡ 'ਚ ਜਾ ਕੇ ਸੈੱਟ ਆਈ ਆ ਗੱਡੀ, ਦੇਖ ਲਓ।
ਚਲ ਦਿਖਾਉਣਾ ਤੁਹਾਨੂੰ ਲਾਸਟ ਤੇ, ਉਹਦੋਂ ਬਾਅਦ ਕੀ ਬਣਦਾ। ਲੋ ਲੋ ਜੀ, ਫਾਈਨਲ ਟੱਚ ਹੋ ਗਿਆ, ਕੰਪਲੀਟ ਹੋ ਗਈ ਆਪਣੀ ਹੁਣ।
ਦੇਖ ਸਕਦੇ ਹੋ ਤੁਸੀਂ ਇੱਧਰ ਸ਼ਾਈਨ ਦੇਖੋ ਜੀ, ਇਧਰੋਂ ਆ ਕੇ ਦੇਖ ਸਕਦੇ ਹੋ ਤੁਸੀਂ, ਇਧਰੋਂ ਸ਼ਾਈਨ ਚੈੱਕ ਕਰੋ ਵੀਰੇ, ਦੇਖੋ ਦੀਂਦਾ ਟਰੈਕਟਰ ਵਿੱਚ।
ਹੁਣ ਪਾਰਟ ਟੂ ਦੇ ਵਿੱਚ ਤੁਹਾਨੂੰ ਟਰੈਕਟਰ ਦਿਖਾਵਾਂਗੇ ਆਪਾਂ।
ਦੇਖੋ ਬਾਈ, ਸ਼ਾਈਨ ਚੈੱਕ ਕਰੋ, ਦੇਖੋ ਟਰੈਕਟਰ ਦੀਂਦਾ ਵਿੱਚ। ਹੁਣ ਪਾਰਟ ਟੂ ਦੇ ਵਿੱਚ ਵੀਰੇ ਦੇਖੋ ਸ਼ਾਈਨ ਜੀ ਚੈੱਕ ਕਰੋ,
ਜਿਹਦਾ ਰਿਮ।
ਦੇਖ ਸਕਦੇ ਹੋ, ਸ਼ਾਈਨ ਚੈੱਕ ਕਰੋ ਜੀ, ਐ ਲਾਈਟ ਦੀਂਦੀ ਆ ਵਿੱਚ ਦੀ। ਲਓ ਜੀ, ਗੱਲ ਬਣ ਗਈ ਜੀ। ਤੇ ਪਾਰਟ ਟੂ ਦੇ ਵਿੱਚ ਬਾਈ ਤੁਹਾਨੂੰ ਦਿਖਾਵਾਂਗੇ ਵੀ ਟਰੈਕਟਰ ਦੀ ਰਬਿੰਗ। ਠੀਕ ਹੈ ਜੀ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਸ਼ੇਅਰ ਕਰ ਦਿਆ ਕਰੋ ਜੀ, ਕਿਉਂਕਿ ਆਪਾਂ ਵਧੀਆ ਵਧੀਆ ਚੀਜ਼ਾਂ ਦਿਖਾਉਣੇ ਆ ਬਾਈ ਤੁਹਾਨੂੰ, ਘੱਟ ਰੇਟ ਦੇ ਵਿੱਚ ਵੀ ਚੀਜ਼ਾਂ ਤਿਆਰ ਕਿਵੇਂ ਹੁੰਦੀਆਂ ਨੇ। ਆਪਣੇ ਚੈਨਲ ਦਾ ਮਕਸਦ ਸਿਰਫ ਇਹ ਆ ਵੀ ਆਪਾਂ ਘੱਟ ਰੇਟ ਦੇ ਵਿੱਚ ਤੁਹਾਨੂੰ ਚੀਜ਼ ਦੱਸਦੇ ਆ ਵੀ ਚੀਜ਼ ਤਿਆਰ ਕਿਵੇਂ ਹੁੰਦੀ ਆ, ਹਨਾ। ਓਕੇ ਬਾਈ ਜੀ, thank you.